ਗੁਰੂ ਮਹਾਰਾਜ ਮਿਹਰ ਭਰੇ ਹੱਥ ਰੱਖਣ। ਆਓ ਸਾਹਮਣੇ ਵੇਖਦਾ ਵੀ ਇਸ ਵੇਲੇ ਬਿੱਲਾ ਨੰਬਰ ਨੂੰ ਕੋਟ ਕਰੋੜੀਏ ਸੱਦਾ ਦੇ ਰਿਹਾ ਕੀਤਿਆ। ਵੱਡਾ ਮੇਲਾ ਹੋਣਾ ਅੱਜ, ਸਮਾਲਸਰ ਦਾ ਮੇਲਾ ਹੈ। ਐਨ ਵੀਹ ਉੱਨੀ ਤੇ ਵੀਹ ਦਸੰਬਰ ਵੀਹ। ਲਓ ਸਾਹਮਣੇ ਇਸ ਵੇਲੇ ਲੱਗਿਆ ਜ਼ੋਰ, ਹੁਣ ਗੱਲ ਵੱਖਰੀ, ਹੁਣ ਗੱਲ ਵੱਖਰੀ, ਲੱਗਿਆ ਜ਼ੋਰ ਮੇਰੇ ਮਿੱਤਰੋ।
ਏ ਇੱਥੇ
ਇੱਕ ਪਾਸੇ ਸੋਨੀ ਹੈ, ਫੱਕਰ ਝੰਡਾ ਪਿੰਡ ਹੈ, ਔਰ ਦੂਜੇ ਪਾਸੇ ਗੋਰਾ, ਗੋਰਾ ਤੇ ਸੋਨੀ, ਗੋਰਾ ਤੇ ਸੋਨੀ, ਗੋਰਾ ਤੇ
ਸਿਰਾ ਸਿਰਾ ਸਿਰਾ, ਕੀ ਬਾਤ ਹੈ ਤੇ ਨਜ਼ਾਰੇ। ਉਹ ਸਵਾਲ ਸਾਰਾ ਆ, ਮੈਚ ਕਿਵੇਂ ਲੱਗਦਾ ਕਰੀ ਦੱਸਿਓ ਮਾੜਾ ਜਿਹਾ।
ਸਵਾਦ ਆ ਗਿਆ, ਨਿਆਰਾ ਆ ਗਿਆ, ਨਿਆਰਾ ਆ ਗਿਆ। ਕੋਈ ਹੋਲਡ ਤੇ ਨਹੀਂ ਨਾ ਸ਼ਰਮਾ ਜੀ? ਨੰਬਰ ਸੁਣਿਓ, ਨੰਬਰ ਸੁਣਿਓ, ਚੌਦਾਂ ਨੰਬਰ ਨੇ ਜੰਗੀਆਣੇ ਦੇ ਤੇ ਚੌਦਾਂ ਨੰਬਰ ਹੀ ਲੋਹਾਰੇ ਦੇ ਆ, ਪਰ ਅੱਧੇ ਨੰਬਰ ਤੇ ਲੋਹਾਰਾ ਜਿੱਤ ਗਈ। ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬਹੁਤ ਚੋਟੀ ਦਾ ਮੈਚ, ਉੱਨੀ ਤੇ ਵੀਹ, ਉੱਨੀ ਜੈਤੋ ਦੀ ਹੈ ਤੇ ਉੱਨੀ ਤੇ
ਚੱਲਦੇ ਰਹਿਣ ਤੇ ਸਭ ਕੁਝ ਸਭ ਤੋਂ ਪਹਿਲਾਂ ਪ੍ਰਮਾਤਮਾ ਦੀ ਸ਼ਕਤੀ ਨਾਲ ਹੁੰਦਾ। ਕਬੱਡੀ ਤਾਂ ਬਹੁਤ ਬਾਅਦ ਚ ਗੱਲਾਂ ਐ, ਤਾਂ ਨਾਰਮਲ ਆ ਪਲੇਅਰ ਲਈ। ਹੁਣ ਜਕਾਰਾ ਲਾਉਣੇ ਆ ਤੇ ਸਾਰਿਆਂ ਨੇ ਜਕਾਰਾ ਲਾਉਣਾ ਟਿਕਾ ਕੇ। ਗੱਜ ਗੱਜ ਕਰੇ ਜਾਵੇ ਫਤਿਹ, ਭਾਵੇਂ ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਦਸ਼ਮੇਸ਼ ਪਿਤਾ, ਨੀਲੇ ਘੋੜੇ ਤੇ ਸਵਾਰ ਸਰਬੱਤ ਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਬਿਰਧ ਬਣੇ ਕੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ ਰੱਖ ਲਿਓ ਫੌਜਾਂ ਤਿਆਰ ਬਰ ਤਿਆਰ, ਤੇਰਾ ਖਾਲਸਾ ਜਪੇ ਸਦਾ ਅਕਾਲ ਅਕਾਲ ਅਕਾਲ, ਗੁਰਬਰ ਅਕਾਲ। ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੈ ਵੀ ਸੁੱਖਿਆ ਰਾਜੇ ਵਾਲਿਆਂ ਤੇਰਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਆ ਆਪਾਂ ਮੈਚ ਦੀ ਸ਼ੁਰੂਆਤ।
ਇਹ ਇੰਦਰਜੀਤ ਤੇ ਫਰਿਆਦ ਦੀ ਜੋੜੀ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਪ੍ਰਸਿੱਧ ਹੈ। ਫਰਿਆਦ ਵੱਲੋਂ ਸੱਦਾ ਵੀ ਚੌਦਾਂ ਜਨਵਰੀ ਦਾ ਮੇਰੇ ਵੀਰੋ ਸ਼ਾਕਰਪੁਰ ਦੇ ਖੇਡ ਮੇਲੇ ਦਾ। ਆਓ ਸਾਹਮਣੇ ਮੈਚ ਬੜਾ ਚੋਟੀ ਦਾ, ਇੱਕ ਪਾਸੇ ਦਬੁਰਜੀ ਵਾਲਾ ਦੀਪ ਔਰ ਦੂਜੇ ਪਾਸੇ ਬਿੱਲਾ ਖੁੱਡਾ ਵਾਲੀ ਸ਼ੇਰ, ਤੇ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ। ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਹੈ। ਆਇਆ ਵੀ ਸੁਖਰਾਜ ਸਿੰਘ, ਕਰੀਏ ਗੱਲ ਖੇਡ ਕਬੱਡੀ ਦੀ।
ਲਓ ਸੁੱਖਾ ਕਹਿੰਦੇ ਬਨੂੜ ਪਿੰਡ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਇੱਕ ਪਾਸੇ ਡੱਗੂ ਰਮਾਣੇ ਦਾ ਸ਼ਰਨ ਹੈ, ਦੂਸਰੇ ਪਾਸੇ ਗੁਰਵਿੰਦਰ ਘਾਂਗਾ। ਅੱਜ ਕਹਿੰਦੇ ਚੋਟੀ ਦੇ ਸਾਰੇ ਸਟਾਰ।
ਸਲੀ ਅਮਰੀਕਾ, ਜਿਸ ਧਰਤੀ ਤੇ ਹਰ ਸਾਲ ਕਿੰਨੇ ਵੱਡੇ ਪੱਧਰ ਤੇ ਸੰਗਤ ਦੇ ਚਰਨ ਪੈਂਦੇ ਐ ਔਰ ਦੁਨੀਆ ਦੇ ਤਰ੍ਹਾਂ ਤਰ੍ਹਾਂ ਦੇ ਚਰਨ ਇਸ ਧਰਤੀ ਤੇ ਪੈਂਦੇ ਆ। ਵੱਡੀ ਗੱਲ ਹੈ ਨੌਜਵਾਨਾਂ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸੈਂਪਲੀ ਸਾਹਿਬ ਵਾਲਾ ਪਾਉਂਦਾ ਹੋਇਆ ਰੇਡ ਤੇ ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਭਲੂਰ ਦੀ ਟੀਮ ਨੂੰ ਮੇਰੀ ਬੇਨਤੀ ਹੈ ਵੀ ਉਹ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆਵੇ। ਭਲੂਰ
ਜਲਦੀ ਨਾਲ ਭਲੂਰ ਦੇ ਖਿਡਾਰੀ ਗਰਾਊਂਡ ਦੇ ਵਿੱਚ ਆ ਜਾਣ। ਲਓ ਦੀਪ ਦਬੁਰਜੀ ਵਾਲਾ ਫੇਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਪੱਟਾਂ ਤੇ ਥਾਪੀਆਂ ਵੱਜ ਰਹੀਆਂ। ਆਓ ਮੁੰਡਾ ਰਾਜੇ ਵਾਲੀਆਂ ਗੁੱਟ ਫੜਨ ਦਾ ਯਤਨ ਕੀਤਾ, ਪਰ ਜਿਹੜੀ ਸਫਲਤਾ ਹੈ ਉਹ ਧਾਵੀ ਦੇ ਕਦਮ ਚੁੰਮਦੀ ਹੋਈ। ਤਕੜਾ ਨੰਬਰ ਦੀਪ ਦਬੁਰਜੀ ਵਾਲਾ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਸੁੱਖਾ ਬਲੂੜ ਦੀ ਧਰਤੀ ਦਾ ਫੇਰ ਤਿਆਰ ਬਰ ਤਿਆਰ। ਚਾਰ ਜਾਫੀ ਕਹਿੰਦੇ ਡੱਗਰ ਮਾਣੇ ਦੇ, ਇੱਕ ਪਾਸੇ ਗੀਤੂ ਡੱਗਰ ਮਾਣੇ ਹੈ, ਉਹ ਵੀ ਨੌਜਵਾਨ ਆਣ ਕੇ ਸੈੱਟ ਦੇ ਵਿੱਚ ਲੱਗ ਗਿਆ। ਲਓ ਕਹਿੰਦੇ ਗੁਰਵਿੰਦਰ ਘਾਂਗੇ ਦਾ ਵੀ ਨਾਮ ਵੱਡਾ ਪਈ ਹੋਈ ਰੇਡ, ਹਲਕਾ ਜਿਹਾ ਸੰਘਰਸ਼ ਹੈ ਤੇ ਤਕੜਾ ਨੰਬਰ ਇਸ ਚੋਬਰ ਨੇ ਆਪਣੀ ਟੀਮ ਦੇ ਲਈ।
ਨਹੀਂ ਹੈਗਾ ਸੀਗਾ।
ਲਿਆਦੀ ਆ ਮੈਂ ਤੈਨੂੰ ਅੱਗੇ ਕਹਿੰਦਾ ਨੂੰ ਬਈ।
ਆ ਗਈ ਵੀਡੀਓ ਕੇ ਯਾਰ, ਮੇਰੀ ਵੀ ਇਦਾਂ ਦੀ ਬਣਾ ਦੇ।
ਓਏ ਇਹਦੇ ਨਾਲ ਵੀਡੀਓ ਕਿੱਧਰ ਬਣਾਈ ਯਾਰ? ਇਹਦੇ ਨਾਲ ਬਣਾਇਆ ਨਹੀਂ ਬਣਾਉਣਾ।
ਸਨੀ ਭਾਈ, ਲੋ ਉਸਤਾਦ ਜੀ, ਵਿਸ਼ੇਸ਼ ਸਨਮਾਨ। ਜੈ ਹੋ।
ਓਏ ਇਹਨੂੰ ਨਾ ਪਵਾ, ਚੋਰ ਹੀ ਲੱਗਦਾ ਏ
ਆਪਣਾ ਝੋਟਾ ਹੈ ਝੋਟਾ।
ਆਪਣਾ ਭਰਾ ਚੋਰ। ਅੱਜ ਆ ਲੱਗ ਲੱਗ ਗੱਡੀਆਂ ਲੁੱਟੂਗਾ।
ਅੱਜ ਤੋਂ ਅੱਜ ਤੋਂ ਆ ਗੱਡੀਆਂ ਲੁੱਟਣ ਦਾ ਕੰਮ ਝੋਟੇ ਦਾ।
ਮਾਝੇ ਤੋਂ ਚੋਰ ਆਏ ਆ, ਇਹਨਾਂ ਨੂੰ ਇਹ ਡੀਲਰ ਨੇ।
ਉਹ ਮਾਝੇ ਤੋਂ ਚੋਰ ਦੀ ਭਾਈ ਓਏ, ਉਹ ਬੰਦਾ ਫੜਿਆ ਈ।
ਓਏ ਆਈ ਓਏ, ਕੰਮ ਹੋ ਗਿਆ ਹੁੰਦਿਆਂ ਨੂੰ। ਆ ਚਲੀ ਫਿਰ ਮੋਟੇ। ਪੱਧਰੀ ਵਾਲਾ ਇਹਦੀਆਂ ਲੱਤਾਂ ਦੀ ਮਸ਼ਹੂਰੀ ਆ, ਲੱਤਾਂ ਤੋਂ ਪਛਾਣੇ।
ਰਾਤ ਨੇ ਕਰ ਗਿਆ ਪੁੱਠੇ ਨਾ ਯਾਰ।
ਹਾਂ, ਪੰਜ ਪਾ ਗਿਆ, ਹੁਣ ਅਸੀਂ ਪੰਜ ਖਾ ਗਏ, ਉਹ ਕੀ ਕਰਨਾ?
ਓ ਯਾਰ ਗੋਰੇ ਨੇ
ਤੇਰਾਂ ਨੰਬਰਾਂ 'ਚ ਪੰਜ ਹੀ ਆਪੇ ਭੈਣ ਚ ਇਦਾਂ ਦੇ ਰੇਡਰਾਂ ਨੂੰ ਫਾਹ ਦੇ ਦੇਣਾ ਚਾਹੀਦਾ ਬਾਹਰ ਆ ਕੇ।
ਆ ਵੀਡੀਓ ਬਣਾਈ ਨਾ। ਹੋਰ ਕਿੱਦਾਂ ਭਾਈ? ਆ ਗਿਆ, ਆ ਗਿਆ ਬਸ। ਆ ਗਿਆ ਓ ਬਈ ਸਤਿ ਸ਼੍ਰੀ ਅਕਾਲ। ਆਪਾਂ ਤੁਹਾਡਾ ਗੋਸ਼ਾ ਰੌਂਦਾ ਤੇ ਆਪਣੇ ਭਾਜੀ ਦੀਪ, ਦੀਪਾ ਜੀ ਦਬੁਰਜੀ ਵਾਲਾ ਦੀਪ ਐਕਸ਼ਨ ਬੁਆਏ
ਓਏ ਉਹ ਤਿਆਰ ਹੁੰਦਾ ਤੋ।
ਦੰਦ ਕੱਢਣ ਡਿਆ।
ਹਾਂਜੀ,
ਉਹ ਠੀਕ ਆ, ਆਪਾਂ ਬਲੌਗ ਚੈਨਲ ਸਟਾਰਟ ਕਰ ਲਿਆ ਬ్రో।
ਭਜਾ ਦੇ ਮੇਰੇ ਕੋਲੋਂ ਸਾਰੇ, ਭਜਾ ਦੇ ਸਾਰੇ। ਕਿਉਂ ਉਹ ਖੇਡਣ ਥੋੜਾ ਆਇਆ ਭੈਣ ਚੋਦ, ਆਪਣੇ ਕਰਕੇ ਆਇਆ। ਨਹੀਂ ਰੋਂਦਾ ਨਹੀਂ ਅੱਜ। ਓਏ ਬਾਬੇ ਤੇ ਸਾਰੇ ਉਹਦਾ ਰੋਣ ਆਇਆ ਆਪਣ ਟੀਚਰਾਂ ਕਰਦਾ ਭੈਣ ਦਾ ਟੂਰਨਾਮੈਂਟ ਜਿੱਤਣਾ ਅੱਜ।
ਮੈਂ ਸੌਣ ਲੱਗੇ, ਮੈਂ ਜਿੱਤਣਾ ਆ ਭਰਾਵਾ। ਮੈਂ ਬੋਲਟ ਇੱਥੇ ਲੈ ਕੇ ਜਾਣਾ ਮੈਂ ਪਿੰਡ ਭੈਣ ਤੋਂ ਦੀਪ ਨੇ ਜਿੱਤਣਾ।
ਬਾਈ ਆ ਗਿਆ ਹੁਣ, ਚੁੱਪ ਕਰ ਦੂੰ। ਸਿਆਣੇ ਬੰਦੇ ਸਿਆਣੇ ਹੋ ਜਾ ਕਰੋ।
ਲੈ ਬਈ ਦੀਪ, ਉਹ ਭੈਣ ਚੋਦ ਰਾਹ ਚ ਹੀ ਘਿਰਿਆ ਗਿਆ।
ਚੱਲ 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 ਚੱਲ।
ਰਵੀ ਪਹੁੰਚ ਚੁੱਕਿਆ ਬਈ ਸਮਾਲਸਰ। ਬਲੌਗ ਆ ਵੀਰੇ, ਬਲੌਗ ਬੜਾ ਕਰਦੇ ਇੱਧਰ ਹਾਈ ਫਾਈ। ਲਓ ਜੀ, ਦਬੁਰਜੀ ਵਾਲਾ ਦੀਪ ਤੁਹਾਡੇ ਦਰਮਿਆਨ ਬਲੌਗ ਵਿੱਚ ਆ ਰਿਹਾ। ਉਹ ਬਾਬੇ ਇੱਥੋਂ ਕਿੰਨਾ ਸੋਹਣਾ ਵਿਊ ਆ, ਵਾਓ।
ਗੋਸ਼ਾ ਰੋਂਦੇ ਵੀ ਪੁੱਜਿਆ ਮੇਰੇ ਵੀਰੋ, ਆਪਣਾ ਗੋਸ਼ਾ ਰੋਂਦੇ ਮੇਰੇ ਵੀਰੋ, ਗੋਸ਼ਾ ਰੋਂਦੇ ਚੀਕ ਮਾਰ ਗੋਸ਼ੇ।
ਬੜਾ ਹੱਥ ਚੱਕ ਲੈ।
ਸਾਡੇ ਸਰਦਾਰ ਸੁਖਦੇਵ ਸਿੰਘ ਜੀ ਇੱਕ ਉਹ ਇਹ ਸੁਭਾਅ ਦੇ ਮਾਲਕ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨ ਇਸੇ ਤਰ੍ਹਾਂ ਇਹ ਜਿਹੜੀ ਸੇਵਾ ਇਹਨਾਂ ਦੇ ਹਿੱਸੇ ਰਵੇ। ਪਿੰਡ ਦਾ ਮਾਣ ਬਾਈ ਸੁਖਦੇਵ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਦਾ ਸਨਮਾਨ ਦਵਿੰਦਰਪਾਲ ਸਿੰਘ ਜੀ ਰਾਜਾ
ਅੱਛਾ ਜੀ।
ਇੱਕ ਮੈਚ ਆਇਆ, ਇਹਨੇ ਕਹਿੰਦੇ ਨੰਬਰ ਲੈ ਕੇ ਕਾਜੂ ਤੋਂ ਥਾਪੀ ਮਾਰਦੀ, ਤੇ ਕਾਜੂ ਪਤਾ ਇਹਨੂੰ ਕੀ ਕਹਿੰਦਾ? ਕਹਿੰਦਾ ਮੈਂ ਤੇਰੇ ਡੈਡੀ ਨਾਲ ਖੇਡਦਾ ਰਿਹਾ, ਪੁੱਤ ਥਾਪੀਆਂ ਨਾ ਮਾਰ, ਮੈਂ ਤੇਰਾ।
ਕਰਵਾਈਆ ਮੁੰਡੇ ਨੂੰ। ਆਓ ਸਾਹਮਣੇ ਪੈਂਦੀ ਹੋਈ ਕਬੱਡੀ ਹੈ। ਇਧਰ ਗੀਤਾ ਕੋਰਗੜੀਆ ਆਪਣੇ ਸਮੇਂ ਦਾ ਟੌਪਰ ਜਾਫੀ ਮੇਰੇ ਮਿੱਤਰੋ, ਜਿਹੜੇ ਜੱਫੇ ਗੀਤੇ ਨੇ ਲਾਤੇ ਆ ਉਹ ਵੀ ਕਬੱਡੀ ਵਿੱਚ ਬਹੁਤ ਵੱਡੇ ਨੇ। ਇੱਕ ਪਾਸੇ ਅਮਨ ਲੋਹਾਰੇ ਵਾਲਾ, ਇਹ ਕੱਲ ਦੇ ਮੇਲੇ ਦਾ ਬੈਸਟ ਬਣਿਆ। ਆਓ ਗੱਭਰੂ ਹੈ ਸਰਹਾਲੀ ਮੰਡ, ਕਹਿੰਦੇ ਸਰਹਾਲੀ ਦੇ ਨਾਲ ਗੱਲਾਂ ਨੌਸ਼ਹਿਰੇ ਦੀਆਂ, ਛੋਟਾ ਜਿਹਾ ਪਿੰਡ ਅਮਰੀਕ ਸਰਹਾਲੀ ਕਲਾਂ, ਸਰਹਾਲੀ ਕਲਾਂ ਤੋਂ ਨੌਸ਼ਹਿਰਾ, ਨੌਸ਼ਹਿਰੇ ਦੇ ਲਾਗੇ ਸਰਹਾਲੀ ਮੰਡ, ਜਿਹੜੀ ਸੜਕ ਕਹਿੰਦੇ ਨੌਸ਼ਹਿਰੇ ਤੋਂ ਕੈਰੋਂ ਨੂੰ ਜਾਂਦੀ ਹੈ, ਉਹ ਪਿੰਡ ਦੇ ਕੋਲ ਸੜਕ ਦੇ ਉੱਪਰ ਪਿੰਡ ਚੋਪਰ ਦਾ, ਪਰ ਦੁਨੀਆ ਦੇ ਵਿੱਚ ਨਿੱਕੇ ਜਿਹੇ ਨਗਰ ਦਾ ਨਾਮ ਬਹੁਤ ਵੱਡਾ ਕੀਤਾ ਮੇਰੇ ਮਿੱਤਰੋ, ਗੋਰਾ ਸਰਹਾਲੀ ਵਾਲਾ। ਆ ਗੁਰੂ ਸਰੀਏ ਦਾ ਵੀ ਦੌਰ ਚੱਲਦਾ ਮੇਰੇ ਮਿੱਤਰੋ। ਪੈਂਦੀ ਹੋਈ ਰੇਡ ਹੈ ਹਰਮਨ ਘੋੜੀਆ, ਰੂਮੀ ਲੋਹਾਰੇ ਦਾ ਅਰਸ਼, ਤੇ ਗੱਲਾਂ ਕਿਤੇ ਅਮਰ ਦੀਆਂ, ਫੱਕਰਾਂ ਦੀ ਧਰਤੀ ਆ। ਆ ਪੈਂਦੀ ਹੋਈ ਰੇਡ।
ਆਹ ਸਾਹਮਣੇ ਕਹਿੰਦੇ ਸੁਰਵੀਰ ਗੁਰੂ ਸਰੀਆ ਕਬੱਡੀ।
ਅੰਸ਼ਮਾਨ ਹੋਰਾਂ ਦੀ ਖੇਡ ਕਲੱਬ।
ਇੱਧਰ ਸਾਡੀ ਪ੍ਰਬੰਧਕੀ ਕਮੇਟੀ ਦੀ ਤਰਫੋਂ ਸੋਨੂ ਹੁੰਦਲ ਢੱਡੇ ਵਾਲੇ ਕਬੱਡੀ ਖਿਡਾਰੀ ਦਾ ਮਾਨ ਸਨਮਾਨ ਹੈ। ਲੈ ਵੀ ਵੀਰ, ਇੱਧਰ ਸੋਨੂ ਹੁੰਦਲ ਦਾ ਸਨਮਾਨ ਕੀਤਾ ਜਾ ਰਿਹਾ ਅਮਰੀਕਾ। ਅਗਲੀ ਕਬੱਡੀ ਨੀਨਾ ਫੇ।
ਲਾਓ ਕਹਿੰਦੇ ਨੀਨਾ ਡਰੋਲੀ ਭਾਈ ਵਾਲਾ ਕਬੱਡੀ ਪਾ ਰਿਹਾ। ਡਰੋਲੀ ਭਾਈ ਕਹਿੰਦੇ ਸਾਹਮਣੇ ਖੇਡ ਮੈਦਾਨ ਵਿੱਚ ਕਬੱਡੀ ਵਿੱਚ ਵੀ ਪ੍ਰਸਿੱਧ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਮੇਰੇ ਮਿੱਤਰੋ। ਆਹ ਪੈਂਦੀ ਹੋਈ ਕਬੱਡੀ ਹੈ, ਖਿਡਾਰੀ ਵੀ ਵੱਡੇ ਨੇ, ਪਿੰਡ ਵੀ ਵੱਡਾ, ਇਧਰ ਸਮਾਲਸਰ ਦੇ ਪ੍ਰਬੰਧ ਵੱਡੇ ਨੇ। ਜਿਹੜਾ ਪਹਿਲਾ ਸੈਮੀ ਮੈਚ ਖੇਡਿਆ ਜਾਊਗਾ ਸ਼ਕਰਪੁਰ ਤੇ ਸਮਾਧ ਭਾਈ ਦੀ ਟੀਮ ਦੇ ਦਰਮਿਆਨ।
ਡੱਕੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਜਦੋਂ ਜਲੰਧਰ ਤੋਂ ਅੰਮ੍ਰਿਤਸਰ ਨੂੰ ਜਾਂਦੇ ਆ, ਰਸਤੇ ਦੇ ਵਿੱਚ ਦੋ ਬੁਰਜੀ ਪਿੰਡ ਹੈ, ਇਤਿਹਾਸ ਬਹੁਤ ਵੱਡੇ ਨੇ। ਆਓ ਕਿਵੇਂ ਦੀਪ ਦਬੁਰਜੀ ਵਾਲਾ ਨੌਜਵਾਨ ਇਹ ਪੱਬਾਂ ਤੇ ਆਉਂਦਾ, ਇਹ ਪੱਬਾਂ ਤੇ ਆਉਂਦਾ। ਆਓ ਦਬੁਰਜੀ ਵਾਲਾ ਦੀਪ ਇੱਕ ਸੁੰਦਰ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਰੇਡਾਂ ਪੈਣਗੀਆਂ, ਜੱਫੇ ਲੱਗਣਗੇ। ਓਏ ਬੂਟੇ ਬਾਈ ਦੁਨੀਆ ਪਰ
ਮਣ ਕਹਿੰਦੀ ਆ।
ਪਰ ਦਮੜ ਦੀ ਕਹਿੰਦੇ ਮੇਰੇ ਮਿੱਤਰੋ, ਢਾਂਗੇ ਵਾਲਾ ਜਾਫੀ। ਗੱਲ ਜਲਾਲਾਬਾਦ ਤੋਂ ਚੱਲੀ ਆ, ਗੱਲ ਫਾਜ਼ਿਲਕਾ ਤੋਂ ਚੱਲੀ ਆ। ਆਓ ਸਾਹਮਣੇ ਮੇਰੇ
ਇੱਧਰਲੇ ਵੀ ਉੱਧਰਲੇ ਵੀ। ਉਹ ਕੋਈ ਕਹਿੰਦਾ ਬਾਬੇ ਨਾਨਕ ਦੇ ਖੇਤ ਵੇਖਣੇ ਆ, ਕੋਈ ਕਹਿੰਦਾ ਹਰਮੰਦਰ ਸਾਹਿਬ ਸਿਰ ਝੁਕਾਉਣਾ, ਪਰ ਕੰਡੇ ਵਾਲੀ ਤਾਰ, ਪਰ ਪਤਾ ਨਹੀਂ ਕਿਹਨੂੰ ਫਾਇਦਾ ਹੋਇਆ, ਕਿਹਨੇ ਸਿਗਨੇਚਰ ਕਰਤੇ, ਕਾਹਤੋਂ ਵੰਡਾਂ ਹੋਈਆਂ। ਉਹ ਉਜਾੜੇ ਨੂੰ ਆਜ਼ਾਦੀ ਨਹੀਂ ਆਖਾਂਗਾ, ਉਹ ਉਜਾੜੇ ਨੂੰ ਆਜ਼ਾਦੀ ਨਹੀਂ ਆਖਾਂਗਾ। ਉਧਰ ਗੋਰੇ ਬਾਈ ਦੇ ਸੱਜਣ ਆਏ, ਕਹਿੰਦੇ ਆਪਾਂ ਬੰਬੀਹੇ ਦੇ ਵਿੱਚ ਮੇਲਾ ਕਰਵਾਉਣਾ। ਗੋਰੇ ਬਾਈ ਦੇ ਸੱਜਣ ਆਏ, ਮਹੀਨਾ ਫਰਵਰੀ ਦਾ ਹੋਣਾ, ਬੰਬੀਹੇ ਦੇ ਵਿੱਚ ਮੇਲਾ ਹੋਵੇਗਾ। ਰੁਪਿੰਦਰ ਹੋਣੀ ਵੀਰ ਨੇ, ਕਿਉਂਕਿ ਪ੍ਰਾਈਮ ਪੀਜ਼ਾ ਦਾ ਵੱਡਾ ਨਾਮ ਹੈ ਮੈਨੀਟੋਬਾ ਦੇ ਵਿਨੀਪੈਗ ਦੇ ਵਿੱਚ ਰੁਪਿੰਦਰ ਹੋਣੀ।
ਫਿਰ ਰੇੜਾ ਦਬੁਰਜੀ ਦਬੁਰਜੀ ਤੇਰਾਂ ਚੌਦਾਂ ਟਰੈਕਟਰ ਜਿੱਤੀ ਬੈਠਾ।
ਇੱਧਰ ਲਾ ਲਓ, ਲੰਘਣੀ ਨਹੀਂ ਆ।
ਮਿਲਦੇ ਆ।
ਸਾਡੇ ਕੋਲ ਸਾਡੇ ਵੀਰ ਪੁੱਜੇ ਹੈ, ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਜਿੰਨਾ ਵੀ ਭਰਪੂਰ ਆਪਣੇ ਪਰਿਵਾਰ ਦੇ ਪਾਈਏ ਤਾਂ ਕਿ ਉਹ ਜਲਦੀ
ਹੋਰ ਬਾਈ? ਵਧੀਆ ਵਧੀਆ ਬਾਈ, ਠੀਕ ਆ।
ਚੰਗੀਆਂ ਟੀਮਾਂ ਕਰਦੇ ਆ, ਇਹ ਫਾਈਨਲ ਕਰਵਾ ਦਿੰਦੇ ਆ। ਜਨਵਰੀ ਨੂੰ ਸੰਘੇੜਿਆਂ ਦੇ ਵਿੱਚ ਮੇਲਾ ਹੋਣਾ ਹੈ। ਸੋ ਚਾਰ ਨੂੰ ਤੋਂਗਲ ਦੇ ਆਓ ਦੋ ਬੁਰਜੀ ਵਾਲਾ ਐਕਸ਼ਨ ਵਾਲੀ ਮਸ਼ੀਨ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ।
ਆ ਦੋ
ਜਦੋਂ ਇਹ ਭੱਜਦਾ ਤੇ ਮੈਂ ਇਹਨੂੰ ਅਕਸਰ ਹੀ ਕਹਿਣਾ ਵਾ, ਮੈਂ ਕਿਹਾ ਯਾਰ ਤੂੰ ਫਤਿਹ ਜੰਗ ਘੋੜੇ ਵਰਗਾ ਲੱਗਦਾ ਹੈ। ਖਾਸੀ ਕਲਾਂ ਵਾਲੇ ਮਿੰਟੇ ਅੰਕਲ ਦਾ ਘੋੜਾ ਫਤਿਹ ਜੰਗ।
ਪਏ ਆ, ਨਿਆਰੇ ਵੱਜੇ ਪਏ ਆ। ਲਓ ਦਬੁਰਜੀ ਵਾਲਾ ਫੇਰ ਕਬੱਡੀ ਪਾਉਣ ਲਈ ਵਾਧਾ ਹੋਇਆ। ਔਰ ਲਹਾਰੇ ਵਾਲੇ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ, ਜੇ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ। ਰੋਮੀ ਤੇ ਦੀਪ ਦੇ ਦਰਮਿਆਨ ਕਬੱਡੀ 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 ਕਬੱਡੀ, ਦੋ ਖਿਡਾਰੀਆਂ ਦੇ ਦਰਮਿਆਨ ਦੋ ਬੁਰਜੀ ਵਾਲਾ ਹੈ ਆ ਚੱਕ।
ਦੋ ਆ ਆ ਆ ਬੱਲੇ ਆ ਬੱਲੇ ਆ ਨਿਆਰਾ ਆ ਵਾਹ ਗੱਭਰੂਆ, ਤੇਰੇ ਵਸਦੇ ਰਹਿਣ ਚਵਾਰਿਓ। ਕੌਡੀਆਂ ਪਾਉਣ ਵਾਲਿਆ, ਕੌਡੀਆਂ ਪਾਉਣ ਵਾਲਿਆ, ਕੌਡੀਆਂ ਪਾਉਣ ਵਾਲਿਆ, ਕੌਡੀਆਂ ਪਾਉਣ ਵਾਲਿਆ।
ਦੀਪ ਕਿਵੇਂ ਆ? ਕਹਿੰਦਾ ਇਹ ਠੀਕ ਹੈ, ਅੰਮ੍ਰਿਤਸਰੋਂ ਆਏ ਆ। ਮੈਂ ਪੁੱਛਿਆ ਦੀਪ ਕਿੱਥੇ ਰਹਿਣਾ? ਕਹਿੰਦਾ ਬਾਈ ਕਿਰਪਾ ਪਰਮਾਤਮਾ ਦੀ, ਆਪਾਂ ਟ੍ਰੈਂਡਿੰਗ 'ਚ ਹੀ ਰਹਿੰਦੇ ਹਾਂ। ਕਹਿੰਦਾ ਕਿਰਪਾ ਪਰਮਾਤਮਾ।
ਡਾਂਗ ਨਾਲ ਹਿੱਕ ਵਾਲੇ ਜੋੜ ਕੇ ਦੁਨੀਆ ਨੇ ਆਉਂਦੀ ਆ।
ਆਓ ਦੇਖ ਬੂਟੇ ਬਾਈ ਰੰਗ ਮਿਹਨਤ, ਰੰਗ ਮਿਹਨਤ ਲਿਆਉਂਦੀ ਹੈ। ਆਓ ਦੇਖੋ ਬੂਟਿਆ, ਦੇਖੋ ਬੂਟੇ ਬਾਈ ਰੰਗ ਮਿਹਨਤ ਲਿਆਉਂਦੀ ਹੈ, ਮਿਹਨਤ ਰੰਗ ਲਿਆਉਂਦੀ ਹੈ।
ਆਓ ਸਾਹਮਣੇ ਕਬੱਡੀ, ਕਬੱਡੀ, ਕਬੱਡੀ। ਅੱਜ ਜੋਗੇ ਵਾਲੀਆਂ ਕਹਿੰਦੇ ਧੱਕੀ ਫਿਰਦਾ, ਉਹ ਵੱਡਿਆਂ ਨੂੰ ਵੱਡੇ ਟੱਕਰੇ ਨੇ,
ਵੱਡਿਆਂ ਨੂੰ ਵੱਡੇ ਟੱਕਰੇ ਨੇ। ਟ੍ਰਾਂਟੋ ਦੇ ਵਰਲਡ ਕਬੱਡੀ ਕੱਪ ਦਾ ਬੈਸਟ ਜਾਫੀ ਸ਼ਕਰਪੁਰੀਆ।
ਫਰਿਆਦ ਜੱਫਾ ਲਾ ਬੜਿਓ।
ਫਰਿਆਦ ਜਫਾ ਲਾ ਵੜਿਓ ਮੇਰੇ ਮਿੱਤਰੋ, ਸ਼ਹਿਜ਼ਾਦ ਵੀ ਬੈਸਟ ਬਣਿਆ। ਉਹ ਬੋਰੀਆ ਸੀਸਰ ਤੇ ਦੁੱਲਾ ਚੱਠਾ ਗੋਬਿੰਦਪੁਰਾ, ਉਹ ਬੈਸਟ ਰੇਡਰ ਨੇ। ਜੋ ਬੈਸਟ ਜਾਫੀ ਹੈ ਖੇਡ ਕਬੱਡੀ ਦਾ ਸਪਾਈਡਰਮੈਨ ਇੰਦਰਜੀਤ ਕਲਸੀਆਂ। ਪੰਜ।